ਗਉੜੀ ਮਹੱਲਾ ਨੌਵਾਂ। ਸਾਧੂ ਰਾਮ ਸਰਨ ਬਿਸਰਮ, ਵੇਦ ਪੁਰਾਣ ਪੜੇ ਕੋਇ ਹੋ। ਗੁਣ ਸਿਮਰੇ ਹਰ ਕੋ ਨਾਮਾ ਰਹਾਉ। ਲੋਭ ਮੋਹ ਮਾਇਆ ਮਮਤਾ ਫੁਣ, ਓ ਬਿਗਿਆਨ ਕੇ ਸੇਵਾ। ਹਰਖ ਸੋਗ ਪਰਸੇ ਜੇ ਨਾਹਿਨ, ਸੋ ਮੂਰਤ ਹੈ ਦੇਵਾ। ਸੁਰਗ ਨਰਕ ਅੰਬਰਤ ਵੇਖੀਏ ਸਭ, ਤਿਉ ਕੰਚਨ ਅਰ ਪੈਸਾ। ਉਸਤਤ ਨਿੰਦਾ ਏ ਸਮ ਜਾ ਕੈ, ਲੋਭ ਮੋਹ ਫੁਣ ਤੈਸਾ। ਦੁਖ ਸੁਖ ਹੈ ਬਾਧੇ ਨਾਹਿਣ, ਤੇ ਤੁਮ ਜਾਣੋ ਗਿਆਨੀ। ਨਾਨਕ ਮੁਕਤ ਤਾਹੀ ਤੁਮ ਮਾਨੋ, ਏ ਬਿਦ ਕੋ ਜੋ ਪ੍ਰਾਨੀ। ਗਉੜੀ ਮਹੱਲਾ ਨੌਵਾਂ। ਮਨ ਰੇ ਕਹਾਂ ਪਇਓ ਹੈ ਬਉਰਾ, ਐਣਸ ਔਦ ਕਟੇ ਨਹੀਂ ਜਾਣੈ। ਭਇਓ ਲੋਭ ਸੰਗ ਹੋਰਾ ਰਹਾਉ। ਜੋ ਤਨ ਤੇ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ। ਇਨ ਮੈਂ ਕਛ ਤੇਰੋ ਰੇ ਨਾਹਿਣ, ਦੇਖੋ ਸੋਚੋ ਵਿਚਾਰੀ। ਰਤਨ ਜਨਮ ਆਪਣੇ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਨਿਮਖ ਨ ਲੀਣ ਪਇਓ ਚਰਨਨ ਸੋ ਬਿਰਤਾ ਓਦ ਸਰਾਨੀ। ਕਉ ਨਾਨਕ ਸੋਈ ਨਰ ਸੁਖੀਆ, RAM ਨਾਮ ਗੁਣ ਗਾਵੈ। ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ। ਗਉੜੀ ਮਹੱਲਾ ਨੌਵਾਂ। ਨਰ ਅਚੇਤ ਪਾਪ ਤੇ ਡਰ ਰੇ, ਦੀਨ ਸਗਲ ਪੈ ਭੰਜਨ ਸਰਨ।
ਤਾਹੇ ਤੁਮ ਪਰ ਰੇ। ਰਹਾਉ। ਵੇਦ ਪੁਰਾਨ ਜਸ ਗੁਣ ਗਾਵਤ, ਤਾ ਕੋ ਨਾਮ ਹੀਏ ਮੋਹਿ ਤਰ ਰੇ। ਪਾਵਨ ਨਾਮ ਜੁਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਮਾਨਸ ਦੇਹ ਬਹੁਰ ਨਹੀਂ ਪਾਵੈ, ਕਛੂ ਉਪਾਹੁ ਮੁਕਤ ਕਾ ਕਰ ਰੇ। ਨਾਨਕ ਕਹਿਤ ਗਾਏ ਕਰ ਨਾਮੈ, ਭਵ ਸਾਗਰ ਕੇ ਪਾਰ ਉਤਰ ਰੇ। ਨਿੱਧ ਸਿੱਧ ਨਿਰਮਲ ਨਾਮ ਵਿਚਾਰ, ਪੂਰਨ ਪੂਰ ਰਹਿਆ ਬਿਖਮਾਰ। ਤ੍ਰਿਕੋਟੇ ਛੂਟੇ ਬਿਮਲ ਮਝਾਰ, ਗੁਰ ਕੀ ਮਤ ਜੀ ਆਈ ਕਾਰ। ਇਣ ਬਿਧ ਰਾਮ ਰਮਤ ਨਹੀਂ ਮਾਨਿਆ, ਗਿਆਨ ਜਨ ਗੁਰ ਕਾ ਸ਼ਬਦ ਪਛਾਨਿਆ। ਇਹ ਸੁਖ ਮਾਨਿਆ ਸਹਿਜ ਮਿਲਾਇਆ, ਨਿਰਮਲ ਬਾਣੀ ਭਰਮ ਚੁਕਾਇਆ। ਲਾਲ ਭਏ ਸੂਹਾ ਰੰਗ ਮਾਇਆ, ਨਦਰ ਭਈ ਬਿਖ ਠਾਕੁਰ ਰਹਾਇਆ। ਉਲਟ ਭਈ ਜੀਵਤ ਮਰ ਜਾਗਿਆ, ਸ਼ਬਦ ਰਵੇ ਮਨ ਹਰ ਸੋ ਲਾਗਿਆ। ਰਸ ਸੰਗ ਰਹਿ ਬਿਖ ਪਰਹਰ ਤਿਆਗਿਆ, ਭਾਈ ਬਸੇ ਜਮ ਕਾ ਭਉ ਭਾਗਿਆ। ਸਾਧ ਰਹੇ ਬਦਨ ਹੰਕਾਰਾ, ਚਿਤ ਹਰ ਸੋ ਰਾਤਾ ਹੁਕਮ ਅਪਾਰਾ। ਜਾਤ ਰਹੇ ਪਤ ਕੇ ਆਚਾਰਾ, ਦ੍ਰਿਸ਼ਟ ਭਈ ਸੋ ਆਤਮ ਧਾਰਾ। ਤੁਝ ਬਿਨ ਕੋਈ ਨ ਦੇਖੋ ਮੀਤ, ਕਿਸ ਸੇਵੋ ਕਿਸ ਦੇਵੋ ਚੀਤ। ਕਿਸ ਪੁੱਛੋ ਕਿਸ ਲਾਗੋ ਪਾਏ, ਕਿਸ ਉਪਦੇਸ ਰਹਾ ਲਿਵ ਲਾਏ। ਗੁਰ ਸੇਵੀ ਗੁਰ ਲਾਗੋ ਪਾਈ, ਭਗਤ ਕਰੀ ਰਾਚੋ ਹਰ ਨਾਈ। ਸਿੱਖਿਆ ਦੀਖਿਆ ਭੋਜਨ ਪਾਓ, ਹੁਕਮ ਸੰਜੋਗੀ ਨਿਜ ਘਰ ਜਾਓ।
ਗਰਭ ਗਤਮ ਸੁਖ ਆਤਮ ਧਿਆਨਾ, ਜੋਤ ਭਈ ਜੋਤੀ ਮਾਹੇ ਸਮਾਨਾ।
ਗਰਭ ਗਤਮ ਸੁਖ ਆਤਮ ਧਿਆਨਾ, ਜੋਤ ਭਈ ਜੋਤੀ ਮਾਹੇ ਸਮਾਨਾ।
ਲਿਖਤ ਮਿਟੇ ਨਹੀਂ ਸ਼ਬਦ ਨਿਸ਼ਾਨਾ, ਕਰਤਾ ਕਰਨਾ ਕਰਤਾ ਜਾਣਾ।
ਲਿਖਤ ਮਿਟੇ ਨਹੀਂ ਸ਼ਬਦ ਨਿਸ਼ਾਨਾ, ਕਰਤਾ ਕਰਨਾ ਕਰਤਾ ਜਾਣਾ।
ਨਹਿ ਪੰਡਤ ਨਹਿ ਚਤਰ ਸਿਆਨਾ, ਨਹਿ ਭੂਲੋ ਨਹਿ ਭਰਮ ਭੁਲਾਨਾ।
ਨਹਿ ਪੰਡਤ ਨਹਿ ਚਤਰ ਸਿਆਨਾ, ਨਹਿ ਭੂਲੋ ਨਹਿ ਭਰਮ ਭੁਲਾਨਾ।
ਕਤੁ ਨ ਕਥਨੀ ਹੁਕਮ ਪਛਾਨਾ, ਨਾਨਕ ਗੁਰਮਤਿ ਸਹਿਜ ਸਮਾਨਾ।
ਕਤੁ ਨ ਕਥਨੀ ਹੁਕਮ ਪਛਾਨਾ, ਨਾਨਕ ਗੁਰਮਤਿ ਸਹਿਜ ਸਮਾਨਾ।
ਕਤੁ ਨ ਕਥਨੀ ਹੁਕਮ ਪਛਾਨਾ, ਨਾਨਕ ਗੁਰਮਤਿ ਸਹਿਜ ਸਮਾਨਾ।
ਕਤੁ ਨ ਕਥਨੀ ਹੁਕਮ ਪਛਾਨਾ, ਨਾਨਕ ਗੁਰਮਤਿ ਸਹਿਜ ਸਮਾਨਾ।